ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਪਹਿਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਲਦਾਖ ਦੇ ਬਾਰੇ 'ਚ ਹੈ। ਲਦਾਖ ਕਿਉਂਕਿ ਸਾਡੀ ਜਿਹੜੀ ਉਹਦੀ ਬਾਉਂਡਰੀ ਹੈ, ਉਹ ਚੀਨ ਤੇ ਪਾਕਿਸਤਾਨ ਨਾਲ ਵੀ ਰਲ ਲੱਗਦੀ ਹੈ। ਬਹੁਤ ਹੀ ਸੰਵੇਦਨਸ਼ੀਲ ਇਲਾਕਾ ਹੈ। ਉੱਥੋਂ ਦੀ ਜਿਹੜੀ ਵਾਤਾਵਰਨਕ ਜਿਹੜੀ ਜਿਹਨੂੰ ਇਕੋਲੋਜੀ ਕਹਿੰਦੇ ਆ, ਉਹ ਵੀ ਬਹੁਤ ਸੰਵੇਦਨਸ਼ੀਲ ਹੈ ਅਤੇ ਉੱਥੋਂ ਦੇ ਲੋਕ ਜਿਹੜੇ ਹੈ ਬਹੁਤ ਲੰਬਾ ਸਮਾਂ ਪਹਿਲਾਂ ਤਿੰਨ ਸੌ ਸੱਤਰ ਧਾਰਾ ਨੂੰ ਤੋੜਨ ਦਾ ਦੀ ਹਮਾਇਤ ਕਰਦੇ ਰਹੇ, ਮੰਗ ਕਰਦੇ ਰਹੇ ਅਤੇ ਇਹ ਮੰਗ ਕਰਦੇ ਰਹੇ ਕਿ ਸਾਨੂੰ ਜੰਮੂ ਕਸ਼ਮੀਰ ਨਾਲੋਂ ਅਲੱਗ ਯੂਟੀ ਬਣਾ ਦਿੱਤਾ ਜਾਵੇ। ਅਤੇ ਜਦੋਂ ਸੱਤਰ ਤੋਂ ਤੋੜੀ ਤਾਂ ਉਹਨਾਂ ਨੇ ਘਿਓ ਦੇ ਦੀਵੇ ਬਾਲੇ ਅਤੇ ਬਹੁਤ ਸਾਰੇ ਸੋਨਮ ਵਾਂਗਚੁੱਕ ਸਮੇਤ ਬਹੁਤ ਸਾਰੇ ਜਿਹੜੇ ਲਦਾਖੀ ਹੈ, ਖਾਸ ਤੌਰ 'ਤੇ ਲੇਹ ਇਲਾਕੇ ਦੇ ਜਿਹੜੇ ਬੋਧੀ ਲੋਕ ਨੇ, ਉਹਨਾਂ ਨੇ ਬਹੁਤ ਇਹਦਾ ਚੰਗਾ ਮਨਾਇਆ। ਅਤੇ ਉੱਥੇ ਜਾ ਕੇ ਇਹਨਾਂ ਨੇ ਬੀਜੇਪੀ ਦੇ ਆਗੂਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਛੇਤੀ ਤੋਂ ਛੇਤੀ ਛੇਵੀਂ ਸ਼ਡਿਊਲ 'ਚ ਪਾਵਾਂਗੇ, ਕਿਉਂਕਿ ਤਿੰਨ ਸੌ ਸੱਤਰ ਧਾਰਾ ਰਾਹੀਂ ਜਿਹੜੀ ਤੁਹਾਨੂੰ ਪ੍ਰੋਟੈਕਸ਼ਨ ਸੀਗੀ ਵੀ ਤੁਹਾਡੀਆਂ ਜ਼ਮੀਨਾਂ ਆ ਕੇ ਬਾਹਰੋਂ ਨਹੀਂ ਖਰੀਦਣਗੇ ਲੋਕ, ਉਹ ਹਟ ਗਈ ਹੈ ਅਤੇ ਤਾਂ ਕਰਕੇ ਤੁਹਾਨੂੰ ਅਸੀਂ ਉਸ ਪ੍ਰੋਟੈਕਸ਼ਨ ਨੂੰ ਦੇਵਾਂਗੇ ਅਤੇ ਤੁਸੀਂ ਵੱਡੀ ਗਿਣਤੀ 'ਚ ਚੋਣਾਂ 'ਚ ਹਿੱਸਾ ਲਓ। ਉਹਨਾਂ ਨੇ ਚੋਣਾਂ 'ਚ ਹਿੱਸਾ ਲਿਆ ਅਤੇ ਬੀਜੇਪੀ ਨੂੰ ਜਿਤਾ ਦਿੱਤਾ ਉਹਨਾਂ ਚੋਣਾਂ ਦੇ ਵਿੱਚ। ਪਰ ਹੋਇਆ ਕੁਛ ਨਹੀਂ, ਨਾ ਉਸ ਉੱਥੋਂ ਦੀ ਲਦਾਖ ਦੀ ਐਡਮਿਨਿਸਟ੍ਰੇਸ਼ਨ ਨੇ, ਨਾ ਕੇਂਦਰ ਸਰਕਾਰ ਨੇ, ਨਾ ਅਮਿਤ ਸ਼ਾਹ ਨੇ, ਨਾ ਮੋਦੀ ਜੀ ਨੇ ਉਹਨਾਂ ਨੂੰ ਕੁਛ ਨਹੀਂ ਕੀਤਾ। ਅਖੀਰ ਉਹ ਐਜੀਟੇਸ਼ਨ ਲਾਗੇ ਕਰਨ, ਐਜੀਟੇਸ਼ਨ ਬੜੀ ਸ਼ਾਂਤੀਪੂਰਨ ਰਹੀ ਹੈ। ਅਤੇ ਉੱਥੇ ਜਿੱਦਣ ਆਹ ਹਿੰਸਾ ਹੋਈ ਹੈ, ਉਦੋਂ ਪਹਿਲਾਂ ਤੱਕ ਲੋਕ ਤੰਗ ਆ ਚੁੱਕੇ ਸੀ ਵੀ ਮੋਦੀ ਸਰਕਾਰ ਗੱਲਬਾਤ ਕਿਤੇ ਕਿਤੇ ਕਰ ਲੈਂਦੀ ਹੈ, ਪਰ ਗੱਲ ਦਾ ਕੋਈ ਨਤੀਜਾ ਨਹੀਂ ਕਰਦੀ, ਨਿਬੇੜਾ ਨਹੀਂ ਕਰਦੀ। ਸਾਨੂੰ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੈ, ਭਾਰਤ ਦੇ ਲੋਕਾਂ ਨੂੰ ਵੀ ਪਤਾ ਹੈ ਵੀ ਜਦੋਂ ਕਿਸਾਨ ਐਜੀਟੇਸ਼ਨ ਚੱਲਦੀ ਸੀ, ਤੇਰਾਂ ਮਹੀਨੇ ਚੱਲੀ, ਬਹੁਤ ਸ਼ਾਂਤੀਪੂਰਨ ਰਹੀ, ਬੜੀਆਂ ਭੜਕਾਹਟਾਂ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਅਠਾਈ ਜਨਵਰੀ ਦੋ ਹਜ਼ਾਰ ਇੱਕੀ ਨੂੰ ਉੱਧਰਲੇ ਪਾਸਿਓਂ, ਦਿੱਲੀ ਵਾਲੇ ਪਾਸਿਓਂ ਬੰਦੇ ਆਉਂਦੇ ਆ ਅਤੇ ਉਹਨਾਂ ਨੂੰ ਕੋਈ ਰੋਕਿਆ ਨਹੀਂ ਜਾਂਦਾ, ਉਹ ਆ ਕੇ ਭੰਨ ਤੋੜ ਕਰਦੇ ਆ, ਇੱਥੇ ਡਾਂਗ ਸੋਟਾ ਕਰਦੇ ਆ, ਸਿਰ ਪਾੜ ਦਿੰਦੇ ਆ ਕਿਸੇ ਦੇ, ਤਾਂ ਵੀ ਲੋਕ ਜਿਹੜੇ ਸ਼ਾਂਤੀਪੂਰਨ ਰਹੇ। ਇਹਦੇ ਬਾਵਜੂਦ ਛੱਬੀ ਜਨਵਰੀ ਦੀਆਂ ਘਟਨਾਵਾਂ ਦੇ ਬਾਵਜੂਦ ਵੀ ਸ਼ਾਂਤੀਪੂਰਨ ਰਹੇ। ਉਹ ਕੁਛ ਬੰਦਿਆਂ ਨੇ, ਉਹਨਾਂ ਦੇ ਆਪਦੇ ਸਰਕਾਰ ਦੇ ਬੰਦੇ ਸੀ, ਉਹ ਉੱਧਰ ਕਰ ਗਏ ਉਹ। ਸੋ ਸਾਨੂੰ ਤਜਰਬਾ ਹੈ ਵੀ ਗੱਲਾਂ ਬਾਤਾਂ ਕਰਦੇ ਆ, ਨਿਬੇੜਾ ਨਹੀਂ ਕਰਦੇ, ਕੋਈ ਕੰਮ ਦੇ ਕਿਸੇ ਨਤੀਜੇ 'ਤੇ ਨਹੀਂ ਪਹੁੰਚਦੇ। ਉਦੋਂ ਬਾਅਦ ਆ ਸ਼ੰਭੂ ਤੇ ਇਹਦਾ ਹੋਇਆ, ਉਦੋਂ ਵੀ ਅਸੀਂ ਦੇਖ ਲਿਆ ਵੀ ਗੱਲਾਂ ਬਾਤਾਂ ਬਥੇਰੀਆਂ ਹੋਈਆਂ, ਕੇਂਦਰੀ ਮੰਤਰੀ ਤਿੰਨ ਤਿੰਨ ਆ ਜਾਣੇ ਚੰਡੀਗੜ੍ਹ, ਗੱਲਾਂ ਕਰਨੀਆਂ ਤੇ ਮੁੱਕ ਜਾਣਾ। ਅਗਲੀ ਵਾਰੀ ਫੇਰ ਵੀ ਸਾਨੂੰ ਦੱਸੋ ਕੀ ਗੱਲ ਹੈ, ਹਰ ਵਾਰੀ ਗੱਲ ਪੁੱਛਣ ਆ ਜਾਂਦੇ, ਗੱਲ ਪੁੱਛ ਕੇ ਚਲੇ ਜਾਂਦੇ, ਨਿਬੇੜਾ ਕੋਈ ਵੀ ਨਹੀਂ। ਇਹੀ ਗੱਲ ਉਹਨਾਂ ਨਾਲ ਹੋਣ ਲੱਗ ਗਈ, ਅਗਲੇ ਅੱਕ ਗਏ।
ਅੱਕਿਆਂ ਪੱਕਿਆਂ ਇਹ ਘਟਨਾਵਾਂ ਹੋ ਗਈਆਂ ਬੜੀਆਂ ਮਾੜੀਆਂ ਸੀ, ਉਹਦੀ ਉੱਦਣ ਵੀ ਨਿੰਦਿਆ ਕਰੀ ਸੀ, ਅੱਜ ਵੀ ਕਰਦੇ। ਪਰ ਇਸ ਬਹਾਨੇ ਨਾਲ ਤੁਸੀਂ ਉੱਥੋਂ ਦੇ ਲੋਕਾਂ ਤੇ ਕਰਫਿਊ ਲਾ ਦਿਓ, ਉਹਨਾਂ ਦਾ ਨੈੱਟ ਬੰਦ ਕਰ ਦਿਓ, ਉਹਨਾਂ ਦੇ ਵੱਡੇ ਆਗੂ ਨੂੰ, ਹਰਮਨ ਪਿਆਰੇ ਆਗੂ ਨੂੰ, ਜਿਹਨੇ ਲਦਾਖ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ, ਹਜ਼ਾਰਾਂ ਲੋਕਾਂ ਨੂੰ ਫ੍ਰੀ ਪੜ੍ਹਾਤਾ, ਨਵੇਂ ਤਰੀਕਿਆਂ ਨਾਲ ਪੜ੍ਹਾਤਾ, ਭਾਰਤੀ ਫੌਜ ਵਾਸਤੇ ਬਹੁਤ ਬੜੀਆਂ ਚੀਜ਼ਾਂ ਕੀਤੀਆਂ ਉਹਨਾਂ ਨੇ, ਪਾਣੀ ਦਾ ਸੰਕਟ ਹੱਲ ਕਰਨ ਦਾ ਉਹਨਾਂ ਨੇ ਇਨੋਵੇਸ਼ਨ ਕੀਤੀ, ਸਾਰੀ ਦੁਨੀਆ 'ਚ ਉਹ ਬੰਦਾ ਮਸ਼ਹੂਰ ਹੈ, ਦੁਨੀਆ ਦੇ ਅੱਡ ਅੱਡ ਲੋਕ ਉਹਨਾਂ ਤੋਂ ਸਲਾਹਾਂ ਲੈਂਦੇ ਹੈ ਅਤੇ ਉਹਨਾਂ ਦੇ ਪੇਟੈਂਟ ਲੈਂਦੇ ਹੈ, ਅਤੇ ਉਹ ਜਿਹੜਾ ਸਕੂਲ ਚਲਾਉਂਦਾ ਉਹਦੇ 'ਚ ਇੱਕ ਕਰੋੜ ਰੁਪਈਆ ਆਪਦੀ ਜੇਬ 'ਚੋਂ ਹਰ ਸਾਲ ਦਿੰਦਾ ਹੈ। ਤੁਸੀਂ ਉਹਦੇ 'ਤੇ ਪਾਕਿਸਤਾਨ ਦੇ ਨਾਲ ਸੰਬੰਧ, ਚੀਨ ਨਾਲ ਸੰਬੰਧ, ਪਤਾ ਨਹੀਂ ਕੀ ਕੀ। ਅਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਟਰੋਲ ਆਰਮੀ ਹੈ ਬੀਜੇਪੀ ਦੀ, ਉਹ ਤਾਂ ਇਹ ਕਹਿ ਰਹੀ ਹੈ ਵੀ ਉਸ ਬੰਦੇ ਨੇ ਜਿਹੜਾ ਆਪਣਾ ਸੋਨਮ ਵਾਂਗਚੁੱਕ ਹੈ, ਉਹਦੀ ਜਿਹੜੀ ਪਤਨੀ ਹੈ ਉਹ ਰਬੈਕਾ ਨਾਰਮਨ ਹੈ, ਆਪਦੇ ਕੋਲ ਹੀ ਨਾਂ ਧਰ ਲਿਆ, ਅਤੇ ਉਹ ਜਿਹੜੀ ਹੈ ਅਮਰੀਕਨ ਸਿਟੀਜ਼ਨ ਹੈ, ਹਾਰਵਰਡ ਯੂਨੀਵਰਸਿਟੀ 'ਚ ਪੜ੍ਹੀ ਹੈ ਅਤੇ ਯੂ ਐਸ ਏ ਦੀ ਜਿਹੜੀ ਸਟੇਟ ਡਿਪਾਰਟਮੈਂਟ ਹੈ ਉਹਦੇ ਨਾਲ ਉਹਦੇ ਲਿੰਕ ਨੇ। ਉਹਨੂੰ ਫੋਰਡ ਫਾਊਂਡੇਸ਼ਨ ਤੋਂ ਵੀ ਪੈਸੇ ਮਿਲਦੇ ਆ, ਉਹਨੂੰ open societies foundation George Soros ਦੀ ਉਹਦੇ ਤੋਂ ਵੀ ਮਿਲਦੇ ਆ, ਗੇਟਸ ਫਾਊਂਡੇਸ਼ਨ ਤੋਂ ਵੀ ਮਿਲਦੇ ਆ, ਵਗੈਰਾ ਵਗੈਰਾ। ਕਿਹੜੀ ਸੰਸਥਾ ਜਿੱਥੋਂ ਉਹ ਤੋਂ ਪੈਸੇ ਨਹੀਂ ਮਿਲਦੇ? ਹਾਲਾਂਕਿ ਉਹ ਪੈਸੇ ਦਿੰਦੇ ਆ ਸਮਾਜ ਨੂੰ। ਸੋ ਇਸ ਕਰਕੇ ਦੂਜਾ, ਕੱਲ੍ਹ ਉਹਦੀ ਵਾਈਫ ਦੀ ਇੰਟਰਵਿਊ ਆ ਗਈ, ਉਹਦੀ ਵਾਈਫ ਡਾਕਟਰ ਗੀਤਾਂਜਲੀ ਹੈ, ਆਹ ਹੈ ਹੀ ਨਹੀਂ ਜਿਹੜਾ ਨਾਂ ਰਬੈਕਾ ਨਾਰਮਨ ਲੈਂਦੇ। ਜਾਣੀ ਕਿ ਬੀਜੇਪੀ ਦਾ ਝੂਠ ਬੋਲਣ ਦਾ ਵੀ ਕੋਈ ਇੰਤਹਾ ਹੀ ਹੋਈ ਪਈ ਹੈ। ਅਤੇ ਜਿੱਦਣ ਹਿੰਸਾ ਹੋਈ ਉਦੋਂ ਕਹਿਤਾ ਵੀ ਇਹ ਕਾਂਗਰਸ ਦਾ ਕਾਉਂਸਲਰ ਹੈ ਉੱਥੇ, ਉਹਦੀਆਂ ਫੋਟੋਆਂ ਉਹ ਹੋ ਗਿਆ, ਪਤਾ ਲੱਗ ਗਿਆ ਵੀ ਨਹੀਂ ਉਹ ਤਾਂ ਕਾਂਗਰਸ ਦਾ ਕਾਉਂਸਲਰ ਹੈ ਨਹੀਂ। ਜਾਣੀ ਜ਼ਿੰਮੇਵਾਰ ਬੰਦੇ ਬੰਦੇ ਇਹੋ ਜਿਹਾ ਕੁਛ ਕਰਦੇ ਆ। ਸੋ ਅਮਿਤ ਸ਼ਾਹ ਜੀ ਨੇ ਕੁਛ ਦਿਨ ਪਹਿਲਾਂ ਜਿਹੜੀ ਪੁਲਿਸ ਦੀ ਇੱਕ ਸੰਸਥਾ ਹੈ Police Research and Development Bureau, ਉਹਨੂੰ ਕਿਹਾ ਵੀ ਤੁਸੀਂ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਖਾਸ ਤੌਰ 'ਤੇ ਚੁਹੱਤਰ ਤੋਂ ਬਾਅਦ ਜਿਹੜੀਆਂ ਜਨਤਕ ਐਜੀਟੇਸ਼ਨਾਂ ਹੋਈਆਂ ਨੇ ਉਹ ਕਿਉਂ ਹੋਈਆਂ, ਉਹਨਾਂ ਦੇ ਪਿੱਛੇ ਪੈਸੇ ਦਾ ਲੈਣ ਦੇਣ ਕੀ ਹੈ ਅਤੇ ਹੋਰ ਇਹਦੇ 'ਤੇ ਤੁਸੀਂ ਕੋਈ ਅਧਿਐਨ ਕਰੋ। ਅਸੀਂ ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦੇ ਹਾਂ, ਅਧਿਐਨ ਇਕੱਲਾ ਇਹ ਨਾ ਭਾਰਤ ਦਾ ਨਾ, ਤੁਸੀਂ ਸਾਰੀ ਦੁਨੀਆ ਦਾ ਕਰੋ ਵੀ ਜਦੋਂ ਵੀ ਕਿਤੇ ਸਟੇਟ ਨੇ ਰਿਪਰੈਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ ਸ਼ਾਂਤੀਪੂਰਨ ਲੋਕਾਂ ਦੇ ਉੱਤੇ, ਤਾਂ ਉਹਦੇ ਬਹੁਤੀ ਵਾਰ ਉਹਨੂੰ ਨਤੀਜੇ ਭੁਗਤਣੇ ਪਏ ਹੈ। ਚਾਹੇ ਉਹ ਬੰਗਲਾਦੇਸ਼ ਹੈ, ਬੰਗਲਾਦੇਸ਼ ਦੇ ਨੌਜਵਾਨ ਇਸ ਗੱਲ ਲਈ ਨਹੀਂ ਸੀ ਗਏ ਵੀ ਇਹਨੂੰ ਭਜਾ ਦੇਣਾ ਹੈ, ਉਹ ਬੱਚੇ ਆਪਣੀ ਉਹ ਉੱਥੇ ਰਿਜ਼ਰਵੇਸ਼ਨ ਦੇ ਵਿਰੁੱਧ ਲੜ ਰਹੇ ਸੀ, ਉਹਨਾਂ 'ਤੇ ਗੋਲੀਆਂ ਚਲਾਤੀਆਂ।
ਜਿਹੜੀ ਇਹਦੀ ਪਾਰਟੀ ਸੀ ਉਹ ਉਹਦੇ ਵਰਕਰ ਉਹਨਾਂ ਨੂੰ ਟੁੱਟ ਕੇ ਪੈ ਗਏ, ਉਹਨਾਂ ਨੇ ਉਹਦਾ ਤਖਤਾ ਪਲਟਤਾ। ਨੇਪਾਲ ਦੇ ਵਿੱਚ ਵੀ ਜ਼ੈਨ ਜੀ ਇਸ ਗੱਲ ਲਈ ਨਹੀਂ ਸੀ ਆਇਆ, ਉਹਨਾਂ ਨੇ ਕਰਪਸ਼ਨ ਤੇ ਦੂਜੇ ਦੇ ਮੁੱਦਿਆਂ ਨੂੰ ਲੈ ਕੇ ਅੱਗੇ ਆਇਆ ਤੇ ਉਹ ਉਹਨਾਂ ਨੇ ਗੋਲੀ ਚਲਾਤੀ, ਬੰਦੇ ਮਾਰਤੇ, ਉਹਦਾ ਰਿਜ਼ਲਟ ਤੁਸੀਂ ਦੇਖ ਲਓ। ਸ਼੍ਰੀਲੰਕਾ 'ਚ ਵੀ। ਇਸ ਕਰਕੇ ਸਾਰੀ ਦੁਨੀਆ ਨੂੰ ਸਟੱਡੀ ਕਰੋ, ਜਦੋਂ ਤੁਸੀਂ ਰਿਪਰੈਸ਼ਨ ਕਰੋਗੇ ਉਹਦੇ ਨਤੀਜੇ ਭੁਗਤਣ ਲਈ ਤਿਆਰ ਰਹੋ। ਇਹ ਮਤਲਬ ਸਾਰੀ ਦੁਨੀਆ ਦੀ ਸਟੱਡੀ ਇਹ ਦੱਸਦੀ ਹੈ ਜਿਹੜੀ ਹੁਣ ਤੱਕ ਹੈਗੀ। ਤੁਸੀਂ ਆਪਣੀ ਗਹਿਣ ਸਟੱਡੀ ਕਰੋ ਇਸ ਗੱਲ ਦੀ। ਸੋ ਡਾਂਗ ਦੇ ਜ਼ੋਰ ਦੇ ਉੱਤੇ ਤੁਸੀਂ ਨਹੀਂ ਕਰ ਸਕਦੇ ਤੇ ਉਸ ਬੰਦੇ ਨੂੰ ਛੇਤੀ ਤੋਂ ਛੇਤੀ ਛੱਡਿਆ ਜਾਵੇ ਜਿਹੜੇ ਬੰਦੇ ਨੇ ਦੇਸ਼ ਦਾ ਨਾਂ ਇੰਨਾ ਉੱਚਾ ਕੀਤਾ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਮੋਦੀ ਜੀ ਦਾ ਡੰਕਾ ਇੰਨਾ ਵੱਜ ਰਿਹਾ ਹੈ ਅਮਰੀਕਾ ਦੇ ਵਿੱਚ ਕਿ ਸਾਡੀ ਪੰਜਾਬ ਦੀ ਇੱਕ ਬੀਬੀ ਹਰਜੀਤ ਕੌਰ ਤਿਹੱਤਰ ਸਾਲਾਂ ਦੀ, ਤੇਤੀ ਸਾਲ ਅਮਰੀਕਾ 'ਚ ਰਹੀ ਹੈ। ਉਹਨੇ ਅਸਾਈਲਮ ਮੰਗੀ, ਨਹੀਂ ਮਿਲੀ, ਰਿਫਿਊਜ਼ ਹੋ ਗਈ, ਉਹਨੂੰ ਵਰਕ ਪਰਮਿਟ ਮਿਲ ਗਿਆ ਤੇ ਉਹਦਾ ਸੀ ਵੀ ਉਹ ਜਾ ਕੇ ਥਾਣੇ 'ਚ ਹਾਜ਼ਰੀ ਲਵਾਵੇ ਇੱਕ ਸਮੇਂ ਬਾਅਦ। ਉਹ ਜਾਂਦੀ ਸੀ ਥਾਣੇ ਨਹੀਂ, ਮਤਲਬ ਜਿਹੜਾ ਉਹਨਾਂ ਦਾ ਇਮੀਗ੍ਰੇਸ਼ਨ ਤੇ ਕਸਟਮ ਅਧਿਕਾਰੀ ਨੇ ਉਹਨਾਂ ਕੋਲ ਉਹ ਜਾਂਦੀ ਹੈ ਤੇ ਆਪਦੀ ਫੀਸ ਭਰਦੀ ਹੈ, ਉਹਦਾ ਵੀਜ਼ਾ ਜਿਹੜਾ ਵਰਕ ਪਰਮਿਟ ਹੈ ਉਹ ਐਕਸਟੈਂਡ ਹੋ ਜਾਂਦਾ ਹੈ। ਹੁਣ ਵੀ ਉਹਨੇ ਫੀਸ ਭਰੀ ਪੰਜ ਸੌ ਵੀਹ ਡਾਲਰ ਤੇ ਉੱਥੇ ਗਈ, ਨਾਲ ਉਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਹੀ ਨਹੀਂ ਕੀਤਾ ਇਕੱਲਾ, ਉਹਦੇ ਹੱਥਾਂ 'ਚ ਹੱਥਕੜੀਆਂ ਤੇ ਪੈਰਾਂ 'ਚ ਬੇੜੀਆਂ ਲਾਤੀਆਂ, ਉਹਨੂੰ ਠੰਡੀ ਥਾਂ ਤੇ ਭੇਜਤਾ, ਉਹ ਉਹ ਠੰਡ 'ਚ ਮਰਦੀ ਰਹੀ ਕਈ ਦਿਨ ਤੇ ਉਹਨੂੰ ਖਾਣ ਪੀਣ ਨੂੰ ਨਹੀਂ ਦਿੱਤਾ, ਜੇ ਦੇ ਦਿੱਤਾ ਤਾਂ ਨਾਨ ਵੈਜ ਦੇਤਾ, ਉਹ ਕਹਿੰਦੀ ਮੈਂ ਤਾਂ ਨਾਨ ਵੈਜ ਖਾਂਦੀ ਨਹੀਂ। ਉਹਨੂੰ ਦੋ ਬਿਸਕੁਟ ਤੇ ਕੁਛ ਜਿਹੜੇ ਹੈਗੇ ਆ ਆਹ ਚਿਪਸ ਵਗੈਰਾ ਉਹ ਖਾ ਕੇ ਵਿਚਾਰੀ ਗੁਜ਼ਾਰਾ ਕਰਦੀ ਰਹੀ। ਫਿਰ ਇੱਕ ਸੌ ਬੱਤੀ ਬੰਦਿਆਂ ਦੇ ਨਾਲ ਉਹਨੂੰ ਭਾਰਤ ਭੇਜਤਾ। ਉਹਦਾ ਇੱਥੇ ਨਾ ਜ਼ਮੀਨ ਹੈ, ਨਾ ਘਰ ਹੈ, ਨਾ ਕੁਛ ਹੋਰ ਹੈ। ਉਹ ਹੁਣ ਆਪਦੀ ਭੈਣ ਕੋਲ ਸੀ ਚੰਡੀਗੜ੍ਹ ਪਰਸੋਂ, ਤੇ ਫਿਰ ਉਹਨੇ ਆਪਣੇ ਭਰਾ ਕੋਲ ਜਾਣਾ, ਫਿਰ ਪਤਾ ਨਹੀਂ ਕੀ ਹੋਊ ਵਿਚਾਰੀ ਦਾ। ਸੋ ਮੋਦੀ ਜੀ ਆਹ ਡੰਕੇ ਨਾ ਵਜਾਓ, ਇਹ ਜੇ ਪ੍ਰੋਟੈਸਟ ਕਰੋ ਉਹਨਾਂ ਕੋਲ ਵੀ ਇਹ ਕੋਈ ਤੁਹਾਡਾ ਤਰੀਕਾ ਹੈ? ਤੁਸੀਂ ਜਿਹੜਾ ਇੱਥੇ ਘੁਸਪੈਠੀਆਂ ਦੇ ਨਾਂ ਦੇ ਉੱਤੇ ਆਮ ਲੋਕਾਂ ਨੂੰ ਤੰਗ ਕਰਦੇ ਹੋ, ਇਹੀ ਕੁਝ ਤੁਹਾਡਾ ਟਰੰਪ ਕਰ ਰਿਹਾ। ਪਤਾ ਨਹੀਂ ਤੁਸੀਂ ਉਹ ਤੋਂ ਸਿੱਖੇ ਹੋ, ਪਤਾ ਨਹੀਂ ਉਹ ਤੁਹਾਡੇ ਤੋਂ ਸਿੱਖੇ, ਮੈਨੂੰ ਨਹੀਂ ਪਤਾ, ਦੋਨੇ ਇੱਕ ਦੂਜੇ ਤੋਂ ਸਿੱਖੇ ਹੋਣਗੇ ਸ਼ਾਇਦ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਵੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਭਾਰਤ ਦਾ ਪੱਕਾ ਨੁਮਾਇੰਦਾ ਹੁੰਦਾ ਸੀਗਾ ਕੋਈ ਇੰਜੀਨੀਅਰ, ਉਹਦੀਆਂ ਕੁਆਲੀਫਿਕੇਸ਼ਨਸ ਹੁੰਦੀਆਂ ਸੀ ਬਿਨਾਂ ਸ਼ੱਕ। ਸਰਕਾਰ, ਭਾਰਤ ਸਰਕਾਰ ਨੇ, ਮੋਦੀ ਦੀ ਸਰਕਾਰ ਨੇ ਤੇਈ ਫਰਵਰੀ ਦੋ ਹਜ਼ਾਰ ਬਾਈ ਨੂੰ ਉਹਦੇ ਰੂਲ ਜਿਹੜੇ ਆ ਉਹਨਾਂ 'ਚ ਬਦਲੀ ਕਰਕੇ ਇਹ ਕਰ ਦਿੱਤਾ ਵੀ ਕੋਈ ਜ਼ਰੂਰੀ ਨਹੀਂ, ਕਿਤੋਂ ਵੀ ਹੋ ਸਕਦਾ ਹੈ, ਪੰਜਾਬ ਤੋਂ ਬਾਹਰਲਾ ਬੰਦਾ ਹੋ ਸਕਦਾ ਹੈ। ਉਹ ਬਾਹਰਲੇ ਲਾਉਣ ਲੱਗ ਗਏ। ਹੁਣ ਦੇਖਿਆ ਵੀ ਇਹਦਾ ਰੌਲਾ ਪੈਂਦਾ ਬਹੁਤ ਜ਼ਿਆਦਾ, ਅਜੇ ਚੋਣਾਂ ਵੀ ਅਸੀਂ ਲੜਨੀਆਂ ਨੇ। ਹੁਣ ਇੱਕ ਵਿਚਾਲੇ ਜੇ ਗੱਲ ਛੱਡਤੀ, ਨਾ ਕੋ ਦਿੱਤਾ ਨਾ ਕੋ ਲਿਆ, ਇੱਕ ਲਾਰਾ ਜਿਹਾ ਦਿਖਾਤਾ ਇੱਕ ਕਿ ਵੀ ਅਸੀਂ ਰੂਲ ਬਦਲ ਰਹੇ ਹਾਂ ਤੇ ਇਹਦੇ ਵਿੱਚ ਜਿਹੜੇ ਡਰਾਫਟ ਭੇਜਤਾ ਉਹਨਾਂ ਨੂੰ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਨੂੰ ਵੀ ਤੁਸੀਂ ਦੇਖੋ ਇਹਦੇ 'ਚ ਕੀ ਕੁਛ ਕਰਨਾ ਚਾਹੀਦਾ ਹੈ। ਉਹਦੇ 'ਚ ਕੁਛ ਸ਼ਰਤਾਂ ਨਰਮ ਕਰਤੀਆਂ, ਜਿਹੜਾ ਬੰਦਾ ਲਾਉਣਾ ਹੈ ਉੱਥੇ, ਜਿਹੜਾ ਉਹਦੀ ਸਿੰਚਾਈ ਦਾ ਤੇ ਬਿਜਲੀ ਦਾ ਲਾਉਣੇ ਆ ਬੰਦੇ, ਤੇ ਉਹ ਕਹਿਤਾ ਵੀ ਪੰਜਾਬ ਨੂੰ ਤਰਜੀਹ ਦਿੱਤੀ ਜਾਊਗੀ।
ਹੁਣ ਤਰਜੀਹ ਤੇ ਗਰੰਟੀ ਦੇ ਵਿੱਚ ਫਰਕ ਹੈ ਵੀ ਇਕੱਲਾ ਪੰਜਾਬ ਦਾ ਹੀ ਹੋਊ ਇਹ ਕਹਿਣਾ, ਇਹ ਹੈ ਵੀ ਕੋਸ਼ਿਸ਼ ਹੋਊਗੀ ਪੰਜਾਬ ਦਾ ਹੋ ਜੇ, ਮਤਲਬ ਜੇ ਨਾ ਹੋਇਆ ਤਾਂ ਕੋਈ ਗੱਲ ਨਹੀਂ, ਤੁਹਾਡਾ ਕਲੇਮ ਕੋਈ ਨਹੀਂ। ਸੋ ਅਜਿਹੀਆਂ ਚੁਸਤੀਆਂ ਚਲਾਕੀਆਂ ਬੰਦ ਕਰ ਦਿਓ ਕੇਂਦਰ ਸਰਕਾਰ ਜੀ। ਇਹ ਸਮੁੱਚੇ ਪੰਜਾਬੀ ਲੋਕਾਂ ਦੇ ਨਾਲ ਤੁਸੀਂ ਮਖੌਲ ਕਰ ਰਹੇ ਹੋ। ਪੰਜਾਬ ਦੇ ਲੋਕ ਇਹਨੂੰ ਟੋਲਰੇਟ ਨਹੀਂ ਕਰਨਗੇ, ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਅਸੀਂ। ਲਾਸਟ ਗੱਲ ਦੋਸਤੋ, ਲਾਸਟ ਗੱਲ ਇਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜਾ ਜੀਓ ਐਨਵਾਇਰਮੈਂਟ ਰਿਸਰਚ ਲੈਬ ਹੈ, ਉਹਦੇ 'ਚ ਬਠਿੰਡਾ, ਰੋਪੜ ਤੇ ਚੰਡੀਗੜ੍ਹ ਦੇ ਕੁਛ ਲੋਕਾਂ ਦੇ ਇੱਕ ਸੌ ਉਣੰਜਾ ਲੋਕਾਂ ਦੇ ਬਲੱਡ ਦੇ ਸੈਂਪਲ ਤੇ ਇੱਕ ਸੌ ਸੈਂਤੀ ਲੋਕਾਂ ਦੇ ਹੇਅਰ ਸੈਂਪਲ, ਵਾਲਾਂ ਦੇ ਨਮੂਨੇ ਪੰਜ ਤੋਂ ਪੰਦਰਾਂ ਸਾਲਾਂ ਦੇ, ਤੇ ਸੈਂਤੀ ਧਰਤੀ ਹੇਠਲੇ ਪਾਣੀ ਦੇ ਨਮੂਨੇ ਉਹਨਾਂ ਨੇ ਲਏ। ਉਹਨਾਂ ਨਮੂਨਿਆਂ ਦੇ ਵਿੱਚ ਪਾਇਆ ਇਹ ਗਿਆ ਵੀ ਜਿਹੜੇ ਇੱਕ ਸੌ ਉਣੰਜਾ ਖੂਨ ਦੇ ਨਮੂਨੇ ਲਏ ਹੈ, ਉਹਨਾਂ ਚੋਂ ਉਨਤਾਲੀ ਨਮੂਨਿਆਂ ਦੇ ਵਿੱਚ ਲੈਡ ਪਾਇਆ ਗਿਆ, ਲੈਡ ਜਿਹਨੂੰ ਸਿੱਕਾ ਕਹਿੰਦੇ ਆ, ਜਿਹਦੇ ਨਾਲ ਕੈਂਸਰ ਹੁੰਦਾ ਹੈ। ਸੋ ਇਹ ਲੈਡ ਓਨਾ ਪਾਇਆ ਗਿਆ, ਆਮ ਤਾਂ ਹੋ ਸਕਦਾ ਥੋੜ੍ਹਾ ਬਹੁਤਾ, ਜਿਹੜਾ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਦੱਸਿਆ ਗਿਆ ਵੀ ਐਦੂੰ ਵੱਧ ਨਹੀਂ ਹੋਣਾ ਚਾਹੀਦਾ, ਉਸ ਤੋਂ ਜ਼ਿਆਦਾ ਹੈ। ਇਸੇ ਤਰ੍ਹਾਂ ਵਾਲਾਂ ਦੇ ਨਮੂਨਿਆਂ ਦੇ ਵਿੱਚ ਉਨਤਾਲੀ ਪਰਸੈਂਟ ਦੇ ਵਿੱਚ ਜਿਹੜਾ ਹੈ ਉਹ ਸੇਫ ਲਿਮਟ ਤੋਂ ਉੱਤੇ ਹੈ। ਤੇ ਜਿਹੜੇ ਪਾਣੀ ਦੇ ਨਮੂਨੇ ਹੈ, ਬਠਿੰਡੇ ਚੋਂ ਉੱਨੀ ਲਏ ਸੀਗੇ, ਟੋਟਲ ਸੈਂਤੀ ਨੇ, ਬਠਿੰਡੇ ਚੋਂ ਉੱਨੀ, ਸਾਰਿਆਂ ਦੇ ਸਾਰਿਆਂ ਦੇ ਵਿੱਚ ਯੂਰੇਨੀਅਮ ਪਾਇਆ ਗਿਆ। ਤੇ ਇਸੇ ਤਰ੍ਹਾਂ ਚੰਡੀਗੜ੍ਹ ਦੇ ਕਿਸੇ ਸੈਂਪਲ 'ਚ ਨਹੀਂ ਪਾਇਆ ਗਿਆ, ਰੋਪੜ ਦੇ ਤੇਰਾਂ ਚੋਂ ਇੱਕ ਦੇ ਵਿੱਚ ਪਾਇਆ ਗਿਆ। ਇਹ ਵੀ ਦੱਸ ਦਈਏ ਤੁਹਾਨੂੰ ਵੀ ਅੱਜ ਤੋਂ ਵੀਹ ਕੁ ਸਾਲ ਪਹਿਲਾਂ, ਪੰਦਰਾਂ ਵੀਹ ਸਾਲ ਪਹਿਲਾਂ ਡਾਕਟਰ ਹਰਦੇਵ ਸਿੰਘ ਵਿਰਕ, ਜਿਹੜੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਫਿਜ਼ਿਕਸ ਦੇ ਹੈੱਡ ਰਹੇ ਹੈ, ਉਹਨਾਂ ਨੇ ਵੀ ਇਹਦੇ ਕੁਝ ਸੈਂਪਲ ਲੈ ਕੇ ਕਿਹਾ ਸੀ ਵੀ ਇਹਨਾਂ 'ਚ ਯੂਰੇਨੀਅਮ ਹੈ ਤੇ ਕੈਂਸਰ ਬੈਲਟ ਦਾ ਇੱਕ ਕਾਰਨ ਇਹ ਵੀ ਹੈ। ਅਸੀਂ ਸਮਝਦੇ ਹਾਂ ਵੀ ਇਹਨੂੰ ਇੱਕ ਇੰਡੀਕੇਸ਼ਨ ਮੰਨ ਕੇ, ਇਹਨੂੰ ਇੱਕ ਇਸ਼ਾਰਾ ਮੰਨ ਕੇ ਇਹਦੀ ਬਹੁਤ ਡੂੰਘੀ ਖੋਜ ਕਰਾਈ ਜਾਣੀ ਚਾਹੀਦੀ ਹੈ ਤਾਂ ਕਿ ਇਹਦੇ ਕਾਰਨਾਂ ਨੂੰ ਪਤਾ ਲਾਇਆ ਜਾ ਸਕੇ ਤੇ ਉਹਨੂੰ ਕਿਵੇਂ ਨਿਊਟਰਲਾਈਜ਼ ਕਰਨਾ ਹੈ ਉਹਦੇ ਪ੍ਰਬੰਧ ਕੀਤੇ ਜਾ ਸਕਣ, ਤਾਂ ਕਿ ਲੋਕਾਂ ਦੀ ਜਿਹੜੀ ਹੈਲਥ ਹੈ ਉਹਦੀ ਲੰਬੇ ਸਮੇਂ ਦੇ ਵਿੱਚ ਅਸੀਂ ਬਚਾਅ ਕਰ ਸਕੀਏ ਪਾਣੀ ਦੇ ਰਾਹੀਂ, ਮਿੱਟੀ ਦੇ ਰਾਹੀਂ, ਦੂਜੀਆਂ ਚੀਜ਼ਾਂ ਦੇ ਰਾਹੀਂ। ਤੇ ਇਹ ਇੱਕ ਇਸ਼ਾਰਾ ਸਾਡੇ ਲਈ ਬਹੁਤ ਹੈ, ਸਾਨੂੰ ਸਮਝ ਜਾਣਾ ਚਾਹੀਦਾ ਸਰਕਾਰਾਂ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਇਹਨਾਂ ਜਿਹੜੇ ਪ੍ਰੋਜੈਕਟ ਨੇ ਉਹਨਾਂ ਦੇ ਲਈ ਵੱਡੀ ਪੱਧਰ ਦੇ ਉੱਤੇ ਫੰਡ ਦੇਣੇ ਚਾਹੀਦੇ ਆ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।